ਤਾਂ ਹੜ੍ਹ ਦੇ ਸੰਕਟ ਦੇ ਵਿਚਾਲੇ ਅੱਜ CM Mann ਦੀ ਹਾਈ ਲੈਵਲ ਮੀਟਿੰਗ ਹੋਣ ਜਾ ਰਹੀ ਹੈ। ਅੰਮ੍ਰਿਤਸਰ ਤੋਂ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਹੜ੍ਹ ਪ੍ਰਬੰਧਨ ਬਾਰੇ ਜਾਣਕਾਰੀ ਮੁੱਖ ਮੰਤਰੀ ਮਾਨ ਦੇ ਵੱਲੋਂ ਲਈ ਜਾਵੇਗੀ। ਮੀਟਿੰਗ ਦੇ ਵਿੱਚ ਕੈਬਨਿਟ ਮੰਤਰੀ ਅਤੇ ਸੀਨੀਅਰ ਅਫਸਰ ਸ਼ਾਮਲ ਹੋਣਗੇ। ਸੂਬੇ ਦੇ ਵਿੱਚ ਰਾਹਤ ਅਤੇ ਬਚਾਅ ਕਾਰਜਾਂ ਦੀ ਸਮੀਖਿਆ ਕੀਤੀ ਜਾਵੇਗੀ। ਕੱਲ੍ਹ ਵੀ CM ਮਾਨ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ। ਹੁਸ਼ਿਆਰਪੁਰ ਦੇ ਵਿੱਚ ਕਈ ਪਿੰਡਾਂ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਸੀਗਾ। ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦਾ ਸੰਕਟ ਚੱਲ ਰਿਹਾ ਹੈ, ਪੰਜਾਬ ਦੇ 12 ਜ਼ਿਲ੍ਹੇ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਨੇ। ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ, ਘਰਾਂ ਦਾ, ਲੋਕਾਂ ਦਾ ਨੁਕਸਾਨ ਹੋਇਆ ਹੈ। ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਪੂਰੀ ਇਸ ਤੇ ਨਜ਼ਰ ਰੱਖੀ ਜਾ ਰਹੀ ਹੈ। ਇਸੇ ਨੂੰ ਲੈ ਕੇ ਅੱਜ CM Mann ਦੀ ਹਾਈ ਲੈਵਲ ਮੀਟਿੰਗ ਹੋਣ ਜਾ ਰਹੀ ਹੈ। ਅੰਮ੍ਰਿਤਸਰ ਤੋਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹੜ੍ਹ ਪ੍ਰਬੰਧਨ ਬਾਰੇ ਮੁੱਖ ਮੰਤਰੀ ਵੱਲੋਂ ਜਾਣਕਾਰੀ ਲਈ ਜਾਵੇਗੀ। ਮੀਟਿੰਗ ਦੇ ਵਿੱਚ ਕੈਬਨਿਟ ਮੰਤਰੀ ਅਤੇ ਸੀਨੀਅਰ ਅਫਸਰ ਵੀ ਸ਼ਾਮਲ ਹੋਣਗੇ ਤੇ ਸੂਬੇ ਦੇ ਵਿੱਚ ਰਾਹਤ ਅਤੇ ਬਚਾਅ ਕਾਰਜਾਂ ਦੀ CM ਸਮੀਖਿਆ ਕਰਨਗੇ। ਕੱਲ੍ਹ ਵੀ ਕਿਉਂਕਿ ਮੁੱਖ ਮੰਤਰੀ ਮਾਨ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਸਨ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਸਨ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ ਸੀ। ਉਧਰ ਭਾਰੀ ਮੀਂਹ ਨੂੰ ਲੈ ਕੇ ਹਰਿਆਣਾ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ। CM Saini ਨੇ ਹਾਈ ਲੈਵਲ ਬੈਠਕ ਕੀਤੀ ਹੈ। ਮੀਂਹ ਦੇ ਕਾਰਨ ਬਣੇ ਹਾਲਾਤਾਂ ਦੀ ਜਾਣਕਾਰੀ ਲਈ ਹੈ। CM Saini ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਆਦੇਸ਼ ਨੇ ਕਿ ਹਰ ਇੱਕ ਨਾਗਰਿਕ ਦੀ ਸੁਰੱਖਿਆ ਯਕੀਨੀ ਹੋਵੇ, ਪਸ਼ੂ ਧਨ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਅਗਲੇ ਆਦੇਸ਼ਾਂ ਤੱਕ ਸਕੂਲ ਬੰਦ ਰਹਿਣ, ਅਨਾਜ ਅਤੇ ਚਾਰੇ ਦੇ ਢੁਕਵੇਂ ਪ੍ਰਬੰਧ ਹੋਣ, ਸੰਪਰਕ ਦੇ ਵਿੱਚ ਆਏ ਪੰਜਾਬੀਆਂ ਦੇ ਲਈ ਪ੍ਰਬੰਧ ਯਕੀਨੀ ਬਣਾਏ ਜਾਣ। ਕਿਉਂਕਿ ਹਰਿਆਣਾ ਦੇ ਵਿੱਚ ਵੀ ਭਾਰੀ ਮੀਂਹ ਦਾ ਅਲਰਟ ਜੋ ਕਿ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਤੇ ਇਸੇ ਨੂੰ ਲੈ ਕੇ CM Saini ਨੇ ਹਾਈ ਲੈਵਲ ਬੈਠਕ ਕੀਤੀ। ਮੀਂਹ ਕਾਰਨ ਬਣੇ ਹਾਲਾਤਾਂ ਤੇ ਉਹਨਾਂ ਦੇ ਵੱਲੋਂ ਜਾਣਕਾਰੀ ਲਈ ਗਈ। ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਨੂੰ ਆਦੇਸ਼ ਵੀ ਦਿੱਤੇ ਗਏ ਨੇ ਕਿ ਹਰ ਇੱਕ ਨਾਗਰਿਕ ਦੀ ਸੁਰੱਖਿਆ ਯਕੀਨੀ ਹੋਵੇ, ਪਸ਼ੂ ਧਨ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਕਿਉਂਕਿ ਹਰਿਆਣਾ ਦੀ ਗੱਲ ਕਰੀਏ ਤਾਂ ਯਮੁਨਾ ਜਿਸ ਤਰੀਕੇ ਦੇ ਨਾਲ ਕੱਲ੍ਹ ਵੀ ਅਸੀਂ ਤਸਵੀਰਾਂ ਵਿਖਾਈਆਂ ਸਨ, ਲਗਾਤਾਰ ਉਫਾਨ ਤੇ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਹਰਿਆਣਾ ਦੇ ਕਈ ਇਲਾਕੇ ਵੀ ਪ੍ਰਭਾਵਿਤ ਹੋ ਸਕਦੇ ਨੇ। ਕਿਉਂਕਿ ਕੱਲ੍ਹ ਜਦੋਂ ਫਲੱਡ ਗੇਟ ਖੋਲ੍ਹੇ ਗਏ, ਕਈ ਕਿਊਸਿਕ ਪਾਣੀ ਦਿੱਲੀ ਵਾਲੇ ਪਾਸੇ ਛੱਡਿਆ ਗਿਆ, ਤਾਂ ਉਸ ਦੇ ਕਾਰਨ ਹਾਲਾਤ ਵਿਗੜ ਸਕਦੇ ਨੇ। ਜੇਕਰ ਹੋਰ ਵੀ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਉਸੇ ਹੀ ਸਥਿਤੀ ਨੂੰ ਮੁੱਖ ਰੱਖਦੇ ਹੋਏ CM Saini ਦੇ ਵੱਲੋਂ ਹਾਈ ਲੈਵਲ ਬੈਠਕ ਕੀਤੀ ਗਈ ਹੈ। ਖਾਸ ਕਰਕੇ ਯਮੁਨਾ ਨਗਰ ਤੇ ਕਰਨਾਲ ਇਹਨਾਂ ਇਲਾਕਿਆਂ ਦੀ ਗੱਲ ਕਰੀਏ ਤੇ ਬਿਲਕੁਲ ਯਮੁਨਾ ਦੇ ਨਾਲ ਲੱਗਦੇ ਨੇ। ਜੇਕਰ ਪਾਣੀ ਦਾ ਲੈਵਲ ਹੋਰ ਵੀ ਵੱਧਦਾ ਹੈ ਤੇ ਇਹਨਾਂ ਇਲਾਕਿਆਂ ਦੇ ਵਿੱਚ, ਇਸ ਤੋਂ ਇਲਾਵਾ ਪਾਣੀਪਤ ਤੇ ਫਰੀਦਾਬਾਦ ਦੇ ਵਿੱਚ ਸਥਿਤੀ ਹੋਰ ਜ਼ਿਆਦਾ ਖਰਾਬ ਹੋ ਸਕਦੀ ਹੈ। ਤੇ ਉਸੇ ਹੀ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਹਾਈ ਲੈਵਲ ਬੈਠਕ ਕੀਤੀ ਗਈ ਤੇ ਮੀਂਹ ਦੇ ਕਾਰਨ ਬਣੇ ਹਾਲਾਤਾਂ ਦੀ ਅਧਿਕਾਰੀਆਂ ਤੋਂ ਜਾਣਕਾਰੀ ਲਈ ਗਈ ਹੈ। ਤੇ ਉੱਥੇ ਨਾਲ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਆਦੇਸ਼ ਵੀ ਦਿੱਤੇ ਗਏ ਨੇ ਕਿ ਹਰ ਇੱਕ ਨਾਗਰਿਕ ਦੀ ਸੁਰੱਖਿਆ ਯਕੀਨੀ ਹੋਵੇ, ਪਸ਼ੂ ਧਨ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਉਧਰ ਗੁਰੂਗ੍ਰਾਮ ਦੇ ਵਿੱਚ ਭਾਰੀ ਮੀਂਹ ਮੁਸੀਬਤ ਬਣ ਗਿਆ। ਗੁਰੂਗ੍ਰਾਮ ਦੇ ਵਿੱਚ ਕੱਲ ਦੇਰ ਸ਼ਾਮ ਲੰਬਾ ਜਾਮ ਲੱਗ ਗਿਆ। ਹਾਈਵੇ ਤੇ ਕਰੀਬ 20 ਕਿਲੋਮੀਟਰ ਤੱਕ ਲੰਬਾ ਜਾਮ ਲੱਗਿਆ ਹੋਇਆ ਨਜ਼ਰ ਆਇਆ। ਕਈ ਥਾਵਾਂ ਤੇ ਪਾਣੀ ਭਰ ਗਿਆ। ਗੁਰੂਗ੍ਰਾਮ ਦਿੱਲੀ ਐਕਸਪ੍ਰੈਸ ਵੇ ਤੇ ਵੀ ਵੱਡਾ ਜਾਮ, ਵੱਡੇ ਜਾਮ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ। ਜਦੋਂ ਮੌਨਸੂਨ ਦਾ ਸੀਜ਼ਨ ਹੁੰਦਾ ਜਾਂ ਬਹੁਤ ਲਗਾਤਾਰ ਮੀਂਹ ਪੈਂਦਾ ਤੇ ਇਸੇ ਤਰੀਕੇ ਦੇ ਹਾਲਾਤ ਪਹਿਲਾਂ ਵੀ ਕਈ ਵਾਰ ਗੁਰੂਗ੍ਰਾਮ ਦੇ ਵਿੱਚ ਬਣ ਚੁੱਕੇ ਨੇ। ਜਦੋਂ ਭਾਰੀ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ ਤੇ ਮੁੜ ਤੋਂ ਅਜਿਹੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ। ਤੁਹਾਨੂੰ ਅਸੀਂ ਗੁਰੂਗ੍ਰਾਮ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਦੂਰ ਤੱਕ ਵਾਹਨ ਹੀ ਵਾਹਨ, ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ। ਤੇ ਵੀ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਹੈ ਕਿ ਹਾਈਵੇ ਤੇ 20 ਕਿਲੋਮੀਟਰ ਤੱਕ ਲੰਬਾ ਜਾਮ ਲੱਗ ਗਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ 20 ਕਿਲੋਮੀਟਰ ਲੰਬੇ ਜਾਮ ਦੇ ਵਿੱਚ ਫਸਿਆ ਹੋਵੇਗਾ, ਆਖਰਕਾਰ ਉਹ ਕਦੋਂ ਤੱਕ, ਕਿੰਨੇ ਘੰਟੇ ਦੇ ਵਿੱਚ ਆਪਣੀ ਮੰਜ਼ਿਲ ਤੇ ਆਪਣੇ ਘਰ ਪਹੁੰਚਿਆ ਹੋਵੇਗਾ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇਹ ਲੋਕਾਂ ਦੀ ਇਸ ਪਰੇਸ਼ਾਨੀ ਨੂੰ, ਦਿੱਕਤ ਨੂੰ ਬਿਆਨ ਕਰ ਰਹੀਆਂ ਨੇ। ਗੁਰੂਗ੍ਰਾਮ ਦਿੱਲੀ ਐਕਸਪ੍ਰੈਸ ਵੇ ਤੇ ਇਹ ਵੱਡਾ ਜਾਮ ਲੱਗਿਆ। ਇਸ ਐਕਸਪ੍ਰੈਸ ਵੇ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਵੱਡੀ ਵਜ੍ਹਾ ਇਹੀ ਬਣੀ, ਜਦੋਂ ਬਹੁਤ ਭਾਰੀ ਮੀਂਹ ਪੈਂਦਾ ਹੈ ਤਾਂ ਹਾਈਵੇ ਤੇ ਸੜਕਾਂ ਤੇ ਪਾਣੀ ਭਰ ਜਾਂਦਾ, ਸੜਕਾਂ ਜਲਥਲ ਹੋ ਜਾਂਦੀਆਂ ਨੇ ਤੇ ਉਸੇ ਕਾਰਨ ਹੀ ਅਜਿਹੇ ਹਾਲਾਤ ਬਣੇ ਕਿ 20 ਕਿਲੋਮੀਟਰ ਤੱਕ ਲੰਬਾ ਜਾਮ ਲੱਗ ਗਿਆ। ਤਾਂ ਇਸ ਜਾਮ ਨੂੰ ਲੈ ਕੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਵਿਰੋਧੀ ਧਿਰ ਦੇ ਵੱਲੋਂ ਸੱਤਾ ਧਿਰ ਤੇ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਜਿਸ ਤਰੀਕੇ ਦੇ ਬੰਦੋਬਸਤ ਨੇ ਉਹਨਾਂ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲੀਆਂ ਨੇ ਕਿ ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਇੱਕ ਲੰਬੀ ਲਾਈਨ ਹੈ, ਕਿਉਂਕਿ 20 ਕਿਲੋਮੀਟਰ ਜੇਕਰ ਜਾਮ ਲੱਗਦਾ ਤੇ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਾਮ ਕਿਹਾ ਜਾ ਸਕਦਾ ਹੈ। ਨਾਰਮਲੀ ਜੇਕਰ ਕੋਈ ਜਾਮ ਲੱਗਦਾ ਹੈ ਅੱਧਾ ਕਿਲੋਮੀਟਰ ਤੱਕ, ਵੱਧ ਤੋਂ ਵੱਧ ਕਿਲੋਮੀਟਰ ਤੱਕ ਹੋ ਸਕਦਾ ਹੈ, ਪਰ 20 ਕਿਲੋਮੀਟਰ ਲੰਬੀਆਂ ਜਿਹੜੀਆਂ ਕਿ ਵਾਹਨਾਂ ਦੀਆਂ ਕਤਾਰਾਂ ਲੱਗ ਜਾਣ ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੀ ਦਿੱਕਤ ਪਰੇਸ਼ਾਨੀ ਕਿਸ ਕਦਰ ਵਧੀ ਹੋਵੇਗੀ। ਹਾਲਾਂਕਿ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਵੇਲੇ ਵੀ ਇਸ ਤਰੀਕੇ ਦੇ ਹਾਲਾਤ ਉਸ ਜਗ੍ਹਾ ਤੇ ਬਣੇ ਹੋਏ ਨੇ, ਕਿਉਂਕਿ ਭਾਰੀ ਮੀਂਹ ਦਾ ਦੌਰ ਗੁਰੂਗ੍ਰਾਮ ਦੇ ਵਿੱਚ ਲਗਾਤਾਰ ਜਾਰੀ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਤਸਵੀਰਾਂ ਅਸੀਂ ਵਿਖਾ ਚੁੱਕੇ ਕਿ ਗੁਰੂਗ੍ਰਾਮ ਦੇ ਵਿੱਚ ਭਾਰੀ ਮੀਂਹ ਦੇ ਚੱਲਦਿਆਂ ਅਕਸਰ ਅਜਿਹੇ ਹਾਲਾਤ ਬਣਦੇ ਨੇ ਤੇ ਫਿਰ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜਾ ਕਿ 20 ਕਿਲੋਮੀਟਰ ਲੰਬੇ ਜਾਮ ਦੇ ਵਿੱਚ ਫਸ ਗਿਆ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਦੀ ਮੁਸ਼ਕਲ, ਉਹਦੀ ਦਿੱਕਤ ਅਜਿਹੇ ਹਾਲਾਤਾਂ ਦੇ ਵਿੱਚ ਕਿੰਨੀ ਵੱਧ ਜਾਂਦੀ ਹੈ। ਉਧਰ ਅਨੰਦਪੁਰ ਸਾਹਿਬ ਦੇ ਵਿੱਚ ਭਾਖੜਾ ਨਹਿਰ ਦਾ ਬੰਨ ਮਜ਼ਬੂਤ ਕੀਤਾ ਗਿਆ। ਪਿੰਡ ਮਿੰਡਵਾ ਅਤੇ ਝਿੰਜੜੀ ਨੇੜੇ ਬੰਨ ਨੂੰ ਮਜ਼ਬੂਤ ਕੀਤਾ ਗਿਆ। ਨਹਿਰ ਦੀਆਂ ਸਲੈਬਾਂ ਸਣ ਕਰਕੇ ਖਤਰਾ ਵੱਧ ਗਿਆ ਸੀ। ਪਿੰਡਾਂ ਦੇ ਨੌਜਵਾਨਾਂ ਨੇ ਬੰਨ ਮਜ਼ਬੂਤ ਕੀਤਾ। ਮਿੱਟੀ ਦੇ ਬੋਰੇ ਭਰ ਕੇ, ਤਰਪਾਲਾਂ ਪਾ ਕੇ ਪਾਣੀ ਦੇ ਦਬਾਅ ਨੂੰ ਰੋਕਿਆ ਗਿਆ। ਕੈਬਨਿਟ ਮੰਤਰੀ ਹਰਜੋਤ ਬੈਂਸ ਵੀ ਨਾਲ ਮੌਜੂਦ ਰਹੇ। ਕਰੀਬ 12 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬੰਨ ਨੂੰ ਮਜ਼ਬੂਤ ਕੀਤਾ ਗਿਆ। ਨਹਿਰ ਦਾ ਕਿਨਾਰਾ ਕਮਜ਼ੋਰ ਹੋਣ ਕਰਕੇ ਦਰਅਸਲ ਅਨੰਦਪੁਰ ਅਤੇ ਰੋਪੜ ਦੇ ਕਈ ਪਿੰਡਾਂ ਤੇ ਮਾਰ ਪੈਣ ਦਾ ਡਰ ਸਤਾ ਰਿਹਾ ਸੀ।
ਬਾਅਦ ਚ ਮਿੱਟੀ ਪਾ ਦੇਣੀ ਇਹਦੇ ਪਰ।
ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਇਸ ਵਕਤ ਸਭ ਤੋਂ ਮਾੜੇ ਦੌਰਾਂ ਦੇ ਹੜ੍ਹਾਂ ਤੋਂ ਜਿਹੜਾ ਹੈ ਸਾਹਮਣਾ ਕਰ ਰਿਹਾ। ਲਗਾਤਾਰ ਸਾਡੇ ਇਲਾਕੇ ਦੇ ਵਿੱਚ ਪਿਛਲੇ 2 ਦਿਨ ਚ ਭਾਰੀ ਬਰਸਾਤ ਪੈ ਰਹੀ ਸੀ, ਉਹਦੇ ਕਰਕੇ ਬਹੁਤ ਸਾਰੇ ਜਿਹੜੇ ਲੈਂਡਸਲਾਈਡ ਹੈ। ਅੱਜ ਦੇ ਦਿਨ 12 ਜਗ੍ਹਾ ਤੋਂ ਜਿਹੜੀ ਹੈ ਭਾਖੜਾ ਮੇਨ ਨਹਿਰ ਤੇ ਜਿਹੜੀ ਸਾਡੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ, 12 ਜਗ੍ਹਾ ਬ੍ਰੀਚ ਆਏ। ਔਰ ਉਹਨਾਂ ਵਿੱਚੋਂ ਜਿਹੜੇ ਦੋ ਵੱਡੇ ਬ੍ਰੀਚ ਸੀਗੇ, ਮਿੰਡਵਾ ਤੇ ਝਿੰਜੜੀ, ਜਿਹੜੇ ਇੰਨੇ ਖਤਰਨਾਕ ਸੀਗੇ ਕਿ ਅਗਰ ਇੱਥੋਂ ਨਹਿਰ ਟੁੱਟਦੀ ਤਾਂ ਕਈ ਸਾਡੇ ਇਲਾਕੇ ਦੇ ਪਿੰਡ ਤੇ ਰੋਪੜ ਜ਼ਿਲ੍ਹਾ ਤੇ ਪੰਜਾਬ ਦੇ ਕਾਫੀ ਹਿੱਸਾ ਜਿਹੜਾ ਹੈ ਉਹਦੇ 'ਚ ਇੰਨੀ ਜ਼ਿਆਦਾ ਮਾਰ ਹੋਣੀ ਸੀ, ਖਾਸ ਕਰਕੇ ਸਾਡੇ ਪਿੰਡਾਂ ਦਾ ਨਾਮੋ ਨਿਸ਼ਾਨ ਜਿਹੜਾ ਮਿਟ ਜਾਣਾ ਸੀ। ਲਗਭਗ 12 ਘੰਟੇ ਤੋਂ ਜਿਹੜਾ ਹੈ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਵੱਲੋਂ ਇੰਨੀ ਮਿਹਨਤ, ਆਸ-ਪਾਸ ਦੇ ਪਿੰਡਾਂ ਦੇ ਨੌਜਵਾਨਾਂ ਵੱਲੋਂ, ਪਿੰਡਾਂ ਦੇ ਸਰਪੰਚਾਂ ਵੱਲੋਂ, ਪ੍ਰਸ਼ਾਸਨ ਦੀ ਸਾਰੀ ਟੀਮ 12 ਘੰਟੇ ਦੀ ਮਿਹਨਤ ਦੇ ਨਾਲ ਲੱਗ ਕੇ ਅਸੀਂ ਜਿਹੜੇ ਇਹਨੂੰ ਬ੍ਰੀਚ ਨੂੰ ਕਾਫੀ ਹੱਦ ਤੱਕ ਜਿਹੜਾ ਹੈ ਕਰਤਾ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪ੍ਰਧਾਨ ਮੰਤਰੀ ਮੋਦੀ ਨੇ CM ਮਾਨ ਦੇ ਨਾਲ ਗੱਲ ਕੀਤੀ ਹੈ। ਭਾਰਤ ਪਹੁੰਚਦੇ CM ਮਾਨ ਨੂੰ ਫੋਨ ਕੀਤਾ ਗਿਆ, ਹੜ੍ਹਾਂ ਦੇ ਨਾਲ ਹੋਈ ਤਬਾਹੀ ਦੀ ਜਾਣਕਾਰੀ ਲਈ ਹੈ, ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ। ਚੀਨ ਜਾਪਾਨ ਦੇ ਦੌਰੇ ਤੋਂ ਵਾਪਸ ਆਉਂਦੇ ਹੀ ਪ੍ਰਧਾਨ ਮੰਤਰੀ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਨਾਲ ਗੱਲ ਕੀਤੀ ਗਈ ਹੈ। ਇਸ ਤੋਂ ਪਹਿਲਾਂ ਕੱਲ੍ਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ CM ਮਾਨ ਨੂੰ ਫੋਨ ਕੀਤਾ ਗਿਆ ਸੀ, ਹਾਲਾਤਾਂ ਬਾਰੇ ਪੂਰੀ ਜਾਣਕਾਰੀ ਲਈ ਗਈ ਸੀ। ਤਾਂ ਉੱਥੇ ਜਿਵੇਂ ਚੀਨ ਜਾਪਾਨ ਦੌਰੇ ਤੋਂ ਵਾਪਸ ਪਰਤੇ ਪ੍ਰਧਾਨ ਮੰਤਰੀ ਮੋਦੀ ਤਾਂ ਮੁੱਖ ਮੰਤਰੀ ਮਾਨ ਨੂੰ ਫੋਨ ਕਰਦੇ ਹੋਏ ਪੂਰੀ ਸਥਿਤੀ ਬਾਰੇ ਜਾਣਕਾਰੀ ਲਈ ਗਈ ਹੈ ਕਿ ਹੜ੍ਹਾਂ ਦੇ ਕਾਰਨ ਸੂਬੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਪੰਜਾਬ ਦੇ 12 ਜ਼ਿਲ੍ਹੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਹੜ੍ਹਾਂ ਦੀ ਮਾਰ ਪਈ ਹੈ। ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੀ ਫਸਲ ਦੀ ਗੱਲ ਕਰੀਏ ਤਾਂ 4 ਲੱਖ ਏਕੜ ਫਸਲ ਕਿਸਾਨਾਂ ਦੀ ਬਿਲਕੁਲ ਤਬਾਹ ਹੋ ਚੁੱਕੀ ਹੈ। ਲੋਕਾਂ ਦੇ ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਹਾਲਾਤ ਅਜਿਹੇ ਨੇ ਕਿ ਲੋਕਾਂ ਦੀ ਜ਼ਿੰਦਗੀ ਪਟੜੀ ਤੇ ਆਉਂਦਿਆਂ ਕਾਫੀ ਸਮਾਂ ਲੱਗ ਜਾਵੇਗਾ, ਕਿਉਂਕਿ ਇਸ ਵਾਸਤੇ ਸਰਕਾਰਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ। ਤੇ ਇਸੇ ਦੇ ਚੱਲਦੇ ਪ੍ਰਧਾਨ ਮੰਤਰੀ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਫੋਨ ਕੀਤਾ ਗਿਆ ਤੇ ਪੂਰੇ ਹਾਲਾਤਾਂ ਬਾਰੇ ਜਾਣਕਾਰੀ ਲਈ ਗਈ।